ਲਸਣ ਦਾ ਅੱਜ ਦਾ ਚਿੱਟੀ ਦਾ ਠੀਕ ਹੈ। ਲਸਣ ਦਾ ਰੇਟ ਤਾਂ ਵਧੂਗਾ ਜਦੋਂ 400 ਕਰੋੜ ਵੇਚ ਕੇ
ਸਾਰੇ ਵੰਡ ਕੇ ਖਾ ਲੈਣੇ ਤੁਸੀਂ ਰਸਤੇ 'ਚ ਖਾਣੇ। ਕੋਈ ਬੱਚਾ ਰਵੇ ਨਾ, ਪੰਜ ਲੈ ਲਓ ਪੈਕਟ। ਕਿੰਨੇ ਦਾ ਇੱਕ? 20 ਰੁਪਏ ਦਾ।
ਸਬਜ਼ੀਆਂ ਦੇ ਬੀਜ ਨੇ ਸਾਰੇ। ਸਤਿ ਸ੍ਰੀ ਅਕਾਲ ਦੋਸਤੋ। ਬਦਲਵੇਂ ਜ਼ਮਾਨੇ ਦੇ ਨਾਲ ਭਾਵੇਂ ਸਾਡੇ ਖਾਣੇ ਪੀਣੇ ਬਦਲ ਗਏ ਆ, ਅੱਜ ਕੱਲ੍ਹ ਲੋਕ ਜਿਹੜਾ ਦੇਸੀ ਖਾਣਿਆਂ ਨਾਲੋਂ ਫਾਸਟ ਫੂਡ ਵੱਲ ਜ਼ਿਆਦਾ ਜਿਹੜੇ ਖਿੱਚੇ ਜਾਂਦੇ ਆ ਹਨਾ, ਫਾਸਟ ਫੂਡ ਜ਼ਿਆਦਾ ਆਪਾਂ ਖਾਂਦੇ ਆ।
ਰੱਖ ਲਾ। ਗੁੱਸੇ ਹੋ ਜੂ।
ਪਰ ਇੱਕ ਫਰੀਦਕੋਟ ਮੇਲੇ ਦੇ ਵਿੱਚ ਵੱਖਰੀ ਜਿਹੀ ਚੀਜ਼ ਦੇਖਣ ਨੂੰ ਮਿਲੀ ਆ। ਇੱਥੇ ਭੈਣਾਂ ਨੇ ਸਟਾਲ ਲਾਈ ਹੈਗੀ ਆ, ਜਿਹੜੀਆਂ ਕਿ ਆਪਣੇ ਪੁਰਾਤਨ ਖਾਣੇ ਹੈਗੇ ਆ, ਜਿਹੜੇ ਪਹਿਲਾਂ ਆਪਣੇ ਘਰਾਂ ਦੇ ਵਿੱਚ ਬੀਬੀਆਂ ਭੈਣਾਂ ਬਣਾਉਂਦੀਆਂ ਸੀ, ਉਹ ਖਾਣੇ ਹੈਗੇ ਆ ਜਿਹੜੀਆਂ ਇੱਥੇ ਤਿਆਰ ਕਰਕੇ ਲੈ ਕੇ ਆਈਆਂ ਨੇ। ਤੁਸੀਂ ਦੇਖ ਲਓ, ਜਿਹੜਾ ਇਹ ਭੈਣਾਂ ਨੇ ਤਿਆਰ ਕੀਤੇ ਹੈਗੇ ਆ ਗੁਲਗੁਲੇ ਤੇ ਮੱਠੀਆਂ, ਜਿਹੜੀਆਂ ਕਿ ਆਪਣੇ ਘਰਾਂ ਦੇ ਵਿੱਚ ਪਹਿਲਾਂ ਆਮ ਹੀ ਬਣਦੀਆਂ ਸੀਗੀਆਂ ਹਨਾ, ਤੇ ਨਾਲ ਇਹ ਭੈਣਾਂ ਜਿਹੜੀਆਂ ਖੀਰ ਵੇਚ ਰਹੀਆਂ ਨੇ ਇੱਥੇ, ਤੇ ਬਹੁਤ ਵਧੀਆ ਹਨਾ ਲੱਗਿਆ ਦੇਖ ਕੇ ਇਹਨਾਂ ਦੀ ਸਟਾਲ। ਆ ਜੋ ਗੱਲਬਾਤ ਕਰਦੇ ਆ, ਜਾਣਕਾਰੀ ਲੈਂਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭੈਣੇ, ਠੀਕ ਹੋ?
ਹਾਂਜੀ, ਠੀਕ ਠਾਕ ਵੀਰੇ।
ਤੇ ਪਹਿਲਾਂ ਤਾਂ ਆਪਣੇ ਬਾਰੇ ਦੱਸੋ ਜੀ, ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਇਹ ਕੰਮ ਕਦੋਂ ਤੋਂ ਕਰ ਰਹੇ ਹੋ?
ਹਾਂਜੀ, ਮੇਰਾ ਪਿੰਡ ਕਰਮਿੱਤੀ ਹੈ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਅਸੀਂ 2 ਸਾਲ ਪਹਿਲਾਂ ਬਠਿੰਡਾ ਤੋਂ KVK ਤੋਂ ਟ੍ਰੇਨਿੰਗ ਲਈ ਸੀਗੀ ਤੇ ਉਸ ਤੋਂ ਬਾਅਦ ਅਸੀਂ ਪੇਂਟਿੰਗ ਦਾ ਕੰਮ ਉੱਥੋਂ ਸਿੱਖਿਆ ਤੇ ਪੇਂਟਿੰਗ ਦਾ ਕੰਮ ਸ਼ੁਰੂ ਕੀਤਾ। ਫਿਰ ਉਹਦੇ ਨਾਲ ਨਾਲ ਅਸੀਂ ਕਢਾਈ ਦਾ ਕੰਮ ਸ਼ੁਰੂ ਕੀਤਾ। ਹੁਣ ਇਸ ਟਾਈਮ ਅਸੀਂ ਮਤਲਬ ਕਿ ਪੰਜਾਬੀ ਝੋਲੇ, ਝੋਲਿਆਂ ਤੇ ਪੰਜਾਬੀ ਗੁਰਮੁਖੀ ਵਰਣਮਾਲਾ ਦੇ ਅੱਖਰ ਲਿਖਦੇ ਹਾਂ, ਪੇਂਟ ਕਰਦੇ ਹਾਂ ਤੇ ਨਾਲ ਨਾਲ ਕਢਾਈ ਕਰਦੇ ਹਾਂ। ਆਰਡਰ ਤੇ ਲੋਈਆਂ ਤਿਆਰ ਕਰਦੇ ਹਾਂ, ਨਾਲ ਨਾਲ ਚੁੰਨੀਆਂ, ਦੁਪੱਟੇ, ਪਰਸ ਸਭ ਇਹ ਤਿਆਰ ਕਰਦੇ ਹਾਂ।
ਇਹ ਵੀ ਹਨਾ ਬਹੁਤ ਸੋਹਣਾ ਕੰਮ ਆ ਤੁਹਾਡਾ, ਜਿਹੜਾ ਗੁਰਮੁਖੀ ਨੂੰ ਉਤਸ਼ਾਹਿਤ ਕਰ ਰਹੇ ਹੋ ਹਨਾ। ਲੋਕ ਆ ਜਿਹੜੇ ਆਪਣੀ ਭਾਸ਼ਾ ਤੋਂ ਦੂਰ ਹੋ ਰਹੇ ਆ ਹਨਾ, ਪੰਜਾਬੀ ਭਾਸ਼ਾ ਤੋਂ। ਤੇ ਇੱਕ ਆਪਾਂ ਤੁਹਾਡਾ ਦੇਖਿਆ ਹੈਗਾ ਵੀ ਤੁਸੀਂ ਖੀਰ ਵੀ ਸੇਲ ਕਰ ਰਹੇ ਹੋ ਤੇ ਨਾਲ ਗੁਲਗੁਲੇ ਮੱਠੀਆਂ ਸੇਲ ਕਰ ਰਹੇ ਹੋ।
ਹਾਂਜੀ।
ਇਹਨੂੰ ਪਹਿਲਾਂ ਤਾਂ ਲੋਕਾਂ ਨੇ ਦੱਸੋ ਕਿਵੇਂ ਪਸੰਦ ਕੀਤਾ ਮੇਲੇ ਦੇ ਵਿੱਚ, ਕੀ ਕਹਿਣਾ ਲੋਕਾਂ ਦਾ?
ਇਹ ਵੀਰੇ ਅਸੀਂ ਪਹਿਲੀ ਵਾਰ ਮਤਲਬ ਕਿ ਲੈ ਕੇ ਆਏ ਸੀਗੇ ਮੇਲੇ ਤੇ। ਮੈਂ ਜਿਹੜਾ ਖੀਰ ਦਾ ਤੇ ਗੁਲਗੁਲੇ ਆਂਦਾ, ਇਹ ਸਾਡਾ ਪਹਿਲੀ ਵਾਰ ਦਾ ਸੀਗਾ।
ਹਾਂਜੀ।
ਤੇ ਪਰ ਬਹੁਤ ਭਰਵਾਂ ਹੰਗਾਰਾ ਮਿਲਿਆ ਸਾਨੂੰ, ਬਹੁਤ ਵਧੀਆ ਲੋਕਾਂ ਨੇ ਪਸੰਦ ਕੀਤਾ।
ਹਾਂਜੀ।
ਤੇ ਅੱਗੇ ਵਾਸਤੇ ਵੀ ਸੋਚਿਆ ਇਦਾਂ ਅਸੀਂ ਬਣਾ ਕੇ ਲੈ ਕੇ ਆਵਾਂਗੇ ਖੀਰ।
ਤੇ ਕੀ ਕਿਹਾ ਜੀ ਲੋਕਾਂ ਨੇ ਜਦੋਂ ਗੁਲਗੁਲੇ ਦੇਖਦੇ ਆ ਹਨਾ, ਪਿੰਡਾਂ 'ਚ ਪਹਿਲਾਂ ਆਮ ਹੀ ਘਰਾਂ 'ਚ ਬਣਦੇ ਹੁੰਦੇ ਸੀ?
ਪਹਿਲਾਂ ਤਾਂ ਜੀ ਦੇਖੋ ਵੀ ਜਿਹੜੇ ਬੱਚੇ ਆ ਉਹ ਭੁੱਲ ਗਏ ਵੀ ਗੁਲਗੁਲੇ ਕੀ ਚੀਜ਼ ਆ। ਅੱਧੇ ਬੱਚਿਆਂ ਨੂੰ ਜਾਂ ਜੋ ਵੀ ਵੱਡੇ ਵੀ ਆਪਣੇ ਨਾਲ ਆ, ਬਜ਼ੁਰਗ ਵੀ ਆ, ਉਹ ਦੱਸ ਰਹੇ ਆ ਉਹਨਾਂ ਨੂੰ ਵੀ ਇਹ ਪਕੌੜੇ ਨਹੀਂ ਗੁਲਗੁਲੇ ਆ, ਉਹ ਪਕੌੜਿਆਂ ਦਾ ਨਾਮ ਦੇ ਰਹੇ ਆ।
ਤੇ ਇੱਥੇ ਜੇ ਅਸੀਂ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੇ ਬਣਾ ਕੇ ਲਿਆਏ ਆ ਤਾਂ ਅਸੀਂ ਉਹਨਾਂ ਨੂੰ ਦੱਸ ਪਾ ਰਹੇ ਹਾਂ ਵੀ ਇਹ ਗੁਲਗੁਲੇ ਆ, ਜਿਹੜੇ ਗੁੜ ਵਾਲੇ ਹੁੰਦੇ ਆ, ਗੁਲਗੁਲੇ ਹੁੰਦੇ ਆ, ਨਾਲ ਮੱਠੀਆਂ ਹੈਗੀਆਂ ਗੁੜ ਵਾਲੀਆਂ।
ਹੂੰ
ਤੇ ਜਿਹੜੇ ਉਹ ਮਤਲਬ ਕਿ ਪਕੌੜੇ ਆ, ਉਹ ਜਿਹੜੇ ਨਮਕ ਵਾਲੇ ਜਾਂ ਪਿਆਜ਼ ਵਗੈਰਾ ਪਾ ਕੇ ਬਣਾਉਂਦੇ ਆ, ਪਕੌੜੇ ਹੁੰਦੇ ਆ। ਉਹਨਾਂ ਨੂੰ ਇਹ ਡਿਫਰੈਂਸ ਦੱਸ ਰਹੇ ਆ ਜੀ ਉੱਥੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਪੇਂਟਿੰਗ ਦੇ ਵਿੱਚ ਦਿਖਾਓਗੇ ਕੀ ਕੀ ਤਿਆਰ ਕਰਦੇ ਹੋ? ਆਪਾਂ ਇੱਧਰੋਂ ਸ਼ੁਰੂ ਕਰ ਲੈਂਦੇ ਹਾਂ ਹਨਾ।
ਹਾਂਜੀ, ਦੁਪੱਟੇ ਤਿਆਰ ਕਰਦੇ ਆ ਜੀ ਇੱਦਾਂ ਅਸੀਂ।
ਦਿਖਾ ਦਿਓ ਤੁਸੀਂ, ਦਿਖਾ ਦਿਓ ਇੱਕ ਇੱਕ ਖੋਲ ਕੇ, ਇੱਕ ਦਿਖਾ ਦਿਓ ਜੀ ਪੀਸ ਖੋਲ ਕੇ।
ਹਾਂਜੀ।
ਬਹੁਤ ਸੋਹਣੀ ਪੇਂਟਿੰਗ ਆ ਦੋਸਤੋ ਹਨਾ, ਤੁਸੀਂ ਦੇਖ ਲਓ ਦੁਪੱਟੇ ਤਿਆਰ ਕੀਤੇ ਹੋਏ ਨੇ। ਸਾਰੀ ਗੁਰਮੁਖੀ ਪੇਂਟ ਕੀਤਾ ਹੋਇਆ ਜੀ ਇਹ?
ਹਾਂਜੀ, ਇਹ ਪੇਂਟ ਕੀਤਾ ਹੋਇਆ। ਤੇ ਅਸੀਂ ਜੇ ਕੋਈ ਮਤਲਬ ਕਿ ਕਢਾਈ ਵਾਲਾ ਬਣਵਾਉਣਾ ਚਾਹੁੰਦਾ, ਅਸੀਂ ਕਢਾਈ ਵਾਲਾ ਵੀ ਬਣਵਾ ਦਿੰਦੇ ਹਾਂ।
ਠੀਕ ਹੈ ਜੀ,
ਤੇ ਬਾਕੀ ਹੁਣ ਇਸ ਟਾਈਮ ਕਢਾਈ ਵਾਲੇ ਸਾਰੇ ਸੇਲ ਹੋ ਚੁੱਕੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਝੋਲੇ ਹੈਗੇ ਆ ਗੁਰਮੁਖੀ ਵਾਲੇ, ਵੀ ਦਿਖਾ ਦਿਓ ਹਨਾ ਜੀ।
ਹਾਂਜੀ। ਹਾਂਜੀ, ਆਹ ਝੋਲੇ ਸਾਡੇ ਹੱਥ ਦੀ ਕਢਾਈ ਆ। ਹਾਂਜੀ।
ਠੀਕ ਹੈ ਜੀ।
ਸਿਰ ਤੇ ਆਹ ਨਕਸ਼ਾ।
ਇਹ ਤੁਸੀਂ ਸਾਰਾ ਫਿਰ ਕੰਮ ਆਪ ਕਰਦੇ ਹੋ ਜੀ?
ਹਾਂਜੀ, ਅਸੀਂ ਖੁਦ ਕਰਦੇ, ਨਾਲ ਬਾਕੀ ਜਿਹੜੇ ਸਾਡੇ ਆਂਢ ਗੁਆਂਢ 'ਚ ਲੇਡੀਜ਼ ਫ੍ਰੀ ਨੇ, ਅਸੀਂ ਉਹਨਾਂ ਨੂੰ ਵੀ ਕੰਮ ਦੇ ਰਹੇ ਹਾਂ ਨਾਲ ਨਾਲ।
ਇਹ ਆਪਣਾ ਪੁਰਾਣੀ ਕਢਾਈ ਆ ਗਈ ਹਨਾ।
ਹਾਂਜੀ, ਇਹ ਪੁਰਾਣੀ।
ਇਹ ਦੇਖੋ ਦੋਸਤੋ, ਖੱਦਰ ਦਾ ਕੱਪੜਾ ਹੀ ਹੈ ਸਾਰਾ ਜੀ।
ਹਾਂਜੀ, ਇਹ ਖੱਦਰ ਦਾ ਕੱਪੜਾ ਹੀ ਹੈ ਸਾਰਾ, ਆਹ ਪੇਂਟ ਵਾਲੇ।
ਹਾਂ, ਤੇ ਜੇ ਕਿਸੇ ਨੇ ਮੰਨ ਲਓ ਮੰਗਵਾਉਣੇ ਹੋਣ ਝੋਲੇ, ਤਿਆਰ ਕਰਵਾਉਣੇ ਆ ਤੁਹਾਡੇ ਤੋਂ ਹਨਾ, ਤੇ ਫਿਰ ਤੁਹਾਡੇ ਨਾਲ ਕਿਵੇਂ ਸੰਪਰਕ ਕਰ ਸਕਦੇ ਆ ਜੀ?
ਹਾਂਜੀ। ਹਾਂਜੀ, ਅਸੀਂ ਆਪਣਾ ਕੰਟੈਕਟ ਨੰਬਰ ਦਿੰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਔਡਰ ਦੇ ਉੱਪਰ ਮਤਲਬ ਕਿ ਤਿਆਰ ਕਰਵਾਉਣੇ ਆ।
ਹਾਂਜੀ
ਚਾਦਰੇ ਜਿੱਦਾਂ ਅੱਜ ਕੱਲ੍ਹ ਚੱਲ ਰਹੇ ਆ ਮੋਰਨੀਆਂ ਵਾਲੇ ਚਾਦਰੇ, ਅਸੀਂ ਉਹ ਵੀ ਤਿਆਰ ਕਰਦੇ ਹਾਂ।
ਹਾਂਜੀ,
ਲੋਈਆਂ, ਸ਼ਾਲ ਵਗੈਰਾ, ਜਿੱਦਾਂ ਕੋਈ ਵੀ ਚੀਜ਼ 'ਤੇ ਸਾਨੂੰ ਗੁਰਮੁਖੀ ਵਰਨ ਵਾਲਾ ਜਿਹੜਾ ਵੀ ਸਾਨੂੰ ਔਡਰ ਆਉਂਦਾ, ਅਸੀਂ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਇਹਦਾ 500।
ਆਹ ਦੇਖੋ ਜੀ, ਬਹੁਤ ਸੋਹਣਾ ਕੰਮ ਹੈ ਹਨਾ। ਲੋਈਆਂ, ਚਾਦਰੇ, ਰੁਮਾਲ ਤੇ ਚੁੰਨੀਆਂ ਹੋ ਗਈਆਂ, ਝੋਲੇ ਹੋ ਗਏ ਹਨਾ, ਤੁਸੀਂ ਇਹਨਾਂ ਤੋਂ ਤਿਆਰ ਕਰਵਾ ਸਕਦੇ ਹੋ।
ਹਾਂਜੀ, ਅਲੱਗ ਅਲੱਗ ਰੇਟ ਆ ਜੀ, ਡਿਪੈਂਡ ਕਰਦਾ ਸਾਈਜ਼।
ਨੰਬਰ ਨੋਟ ਕਰ ਲਓ। ਤੇ ਬਾਕੀ ਇਹਨਾਂ ਨਾਲ ਜਿਹੜੇ ਲੋਕ ਇੱਥੇ ਵਧੀਆ ਡੀਲ ਕਰ ਰਹੇ ਨੇ, ਪੁੱਛ ਰਹੇ ਨੇ ਹਨਾ ਵੀ ਕਿੱਦਾਂ ਤਿਆਰ ਹੁੰਦਾ ਸਮਾਨ।
ਹਾਂਜੀ। ਆ ਇਹਦਾ 200, ਆ 200, 300, 500,
ਇਹ ਤੁਸੀਂ ਦੇਖ ਲਓ, ਗੁਲਗੁਲੇ ਮੱਠੀਆਂ ਆ ਗਈਆਂ। ਇਹ ਗੁਲਗੁਲੇ ਆ ਗਏ ਜੀ ਗੁੜ ਵਾਲੇ, ਗੁੜ ਦੇ ਤੇ ਆਟੇ ਦੇ ਆ।
ਆ 300।
ਐ ਜਿਵੇਂ ਕਿਸੇ ਨੇ ਬਾਹਰਲੇ ਦੇਸ਼ਾਂ 'ਚੋਂ ਇਹ ਚੀਜ਼ਾਂ ਮੰਗਵਾਉਣੀਆਂ ਹੈਗੀਆਂ ਤਾਂ ਤੁਸੀਂ ਭੇਜ ਦਿੰਦੇ ਹੋ ਜੀ ਕਿਸੇ ਵੀ ਦੇਸ਼ 'ਚ?
ਹਾਂਜੀ। ਹਾਂਜੀ, ਪਹਿਲਾਂ ਵੀ ਅਸੀਂ ਕਾਫੀ ਔਡਰ ਭੇਜ ਚੁੱਕੇ ਹਾਂ ਅਸੀਂ ਤੇ ਪਰ ਹੁਣ ਵੀ ਜੇ ਵੀ ਕੋਈ ਔਡਰ ਕਰਦਾ ਤਾਂ ਅਸੀਂ ਜ਼ਰੂਰ ਭੇਜਦੇ।
ਹਾਂਜੀ। ਬਹੁਤ ਭੈਣਾਂ ਹੁੰਦੀਆਂ ਜਿਹੜੀਆਂ ਤੁਹਾਡੇ ਵਾਂਗੂ ਕੰਮ ਕਰਨਾ ਚਾਹੁੰਦੀਆਂ ਹਨਾ, ਉਹਨਾਂ 'ਚ ਕਲਾ ਹੁੰਦੀ ਆ।
ਹਾਂਜੀ।
ਜੇ ਕਿਸੇ ਨੇ ਪੇਂਟਿੰਗ ਦੀ ਜਾਂ ਟ੍ਰੇਨਿੰਗ ਲੈਣੀ ਇਹ ਕੰਮ ਦੀ, ਤਾਂ ਉਹ ਵੀ ਤੁਹਾਡੇ ਨਾਲ ਸੰਪਰਕ ਕਰ ਸਕਦੇ, ਟ੍ਰੇਨਿੰਗ ਤੁਸੀਂ ਦੇ ਦਿੰਦੇ ਹੋ?
ਹਾਂਜੀ। ਹਾਂਜੀ, ਬਿਲਕੁਲ ਜੀ। ਕੋਈ ਵੀ ਭੈਣ ਘਰੇ ਇਹ ਨਾ ਸੋਚੇ ਵੀ ਅਸੀਂ ਵਿਹਲੇ ਬੈਠੇ। ਮੈਂ ਤਾਂ ਇਹੀ ਸਲਾਹ ਦੇਵਾਂਗੀ ਵੀ ਘਰੋਂ ਨਿਕਲੋ, ਬਾਹਰ ਨਿਕਲੋ ਤਾਂ ਆਪਾਂ ਕੋਈ ਕੰਮ ਸਿੱਖ ਸਕਦੇ ਹਾਂ।
ਹਾਂਜੀ।
ਬਾਹਰ ਨਿਕਲ ਕੇ ਆਪਾਂ ਨੂੰ ਕੁਛ ਪਤਾ ਲੱਗਦਾ ਵੀ ਕੀ ਕੰਮ ਕਰਨਾ ਹੈ ਨਾ, ਦੁਨੀਆ ਕੀ ਕਰ ਕਰ ਰਹੀ ਅੱਜ ਕੱਲ੍ਹ। ਇਹ ਨਹੀਂ ਵੀ ਆਪਣੇ ਘਰ ਵਾਲਾ ਕਮਾ ਰਿਹਾ ਅਤੇ ਆਪਾਂ ਘਰ ਦਾ ਕੰਮ ਕੀਤਾ ਤਾਂ ਬਸ।
ਹੂੰ
ਵੀ ਮੈਂ ਇਹੀ ਸਲਾਹ ਦਊਂਗੀ ਸਭ ਬੀਬੀਆਂ ਨੂੰ, ਮਤਲਬ ਕਿ ਬਾਹਰ ਨਿਕਲਣਾ ਚਾਹੀਦਾ ਕੁਛ ਨਾ ਕੁਛ, ਜਿਵੇਂ KVK centre ਜਾਂ ਇੱਥੋਂ ਟ੍ਰੇਨਿੰਗ ਲਓ, ਜਾਂ ਜਿੱਦਾਂ ਭੈਣਾਂ ਇੱਥੋਂ KVK ਤੋਂ ਟ੍ਰੇਨਿੰਗ ਲੈਂਦੀਆਂ, ਤੇ ਉਹਨਾਂ ਤੋਂ ਅੱਗੇ ਟ੍ਰੇਨਿੰਗ ਲੈ ਸਕਦੇ ਆ।
ਹੂੰ
ਹਾਂਜੀ, ਜੇ ਕੋਈ ਵੀ ਨੇੜੇ ਦੀ ਭੈਣ ਵੀ ਕੋਈ ਵੀ ਟ੍ਰੇਨਿੰਗ ਲੈਣਾ ਚਾਹੁੰਦੀ ਆ ਤਾਂ ਜਿੱਦਾਂ ਵੀ ਮੇਰਾ ਪਿੰਡ ਕਰਮੀਤੀ, ਜ਼ਿਲ੍ਹਾ ਫਿਰੋਜ਼ਪੁਰ, ਵੀ ਉੱਥੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ।
ਹੂੰ।
ਹਾਂਜੀ।
ਠੀਕ ਹੈ ਜੀ। ਤੇ ਖੀਰ ਆਪਣੀ ਅੱਜ ਕਿੰਨੀ ਬਣਾ ਕੇ ਲੈ ਕੇ ਆਏ ਤੁਸੀਂ?
ਹਾਂਜੀ, ਅੱਜ ਤਾਂ ਖੀਰ ਅਸੀਂ ਬਹੁਤ ਥੋੜ੍ਹੀ ਬਣਾ ਕੇ ਲਿਆਏ ਸੀ, ਬਟ ਅੱਗੇ ਤੋਂ ਸੋਚਿਆ ਵੀ ਅਸੀਂ ਜ਼ਿਆਦਾ ਮਤਲਬ ਕਿ।
ਸੇਲ ਹੋ ਗਈ ਸਾਰੀ?
ਹਾਂਜੀ, ਬਿਲਕੁਲ ਸਾਰੀ ਸੇਲ ਖਤਮ ਹੋ ਚੁੱਕੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਭਰਵਾਂ ਹੰਗਾਰਾ ਮਿਲਿਆ ਇਹ ਚੀਜ਼ਾਂ ਨੂੰ, ਗੁਲਗੁਲੇ, ਮੱਠੀਆਂ, ਇਹਨਾਂ ਖੀਰ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜੀ।
ਚਲੋ ਠੀਕ ਹੈ ਜੀ।
ਹਾਂਜੀ।
ਬਾਕੀ ਹੋਰ ਤੁਹਾਡੇ ਕੋਲ ਜਿੰਨਾ ਸਮਾਨ ਹੁੰਦਾ ਹਨਾ, ਤੁਸੀਂ ਇੱਥੇ ਲੈ ਕੇ ਆਏ ਹੋ, ਹੋਰ ਵੀ ਦਿਖਾ ਦਈਏ ਆਪਾਂ।
ਹਾਂਜੀ।
ਪਰਸ ਵਗੈਰਾ ਜਿਹੜੇ ਤੁਸੀਂ ਬਣਾਏ ਆ, ਇਹ ਵੀ ਹੱਥੀਂ ਤਿਆਰ ਕੀਤੇ ਹੋਏ ਆ?
ਹਾਂਜੀ। ਹਾਂਜੀ, ਇਹ ਵੀ ਬਿਲਕੁਲ ਹੱਥੀਂ ਤਿਆਰ ਕੀਤੇ ਆ।
ਬਹੁਤ ਸੋਹਣੀਆਂ ਚੀਜ਼ਾਂ ਜੀ। ਤੇ ਤੁਸੀਂ ਜੇ ਕਿਸੇ ਨੇ ਵੀ ਸਮਾਨ ਕੋਈ ਤਿਆਰ ਕਰਵਾਉਣਾ, ਝੋਲੇ, ਚੁੰਨੀਆਂ, ਲੋਈਆਂ, ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ। ਹਾਂਜੀ।
ਕਿਤੇ ਵੀ ਮੰਗਵਾ ਸਕਦੇ ਹੋ, ਘਰ ਬੈਠੇ ਕੋਰੀਅਰ ਵੀ ਕਰ ਦਿੰਦੇ ਨੇ। ਜਿੱਦਾਂ ਦੀ ਡਿਜ਼ਾਈਨਿੰਗ ਅਗਲਾ ਕਹੂਗਾ ਉੱਦਾਂ ਕਰ ਦਿੰਦੇ ਹੋ ਜੀ ਕਢਾਈ ਤੇ?
ਹਾਂਜੀ, ਬਿਲਕੁਲ ਜੀ। ਬਾਕੀ ਹੋਰ ਮੈਂ ਦੱਸਣਾ ਚਾਹੁੰਦੀ, ਅਸੀਂ ਘੱਗਰੇ ਵੀ ਤਿਆਰ ਕਰਦੇ ਹਾਂ, ਔਡਰ 'ਤੇ ਵੀ ਦਿੰਦੇ ਹਾਂ ਅਤੇ ਜੇ ਕੋਈ ਆਪਣਾ ਘੱਗਰਾ ਜਿੱਦਾਂ ਦਾ ਵੀ ਤਿਆਰ ਕਰਵਾਉਣਾ ਚਾਹੁੰਦਾ, ਅਸੀਂ ਘੱਗਰੇ ਤਿਆਰ ਕਰਦੇ ਹਾਂ।
ਹਾਂਜੀ।
ਬਾਕੀ ਅੱਜ ਕੱਲ੍ਹ ਮੁੰਡੇ ਲੋਈਆਂ ਸਾਡੇ ਤੋਂ ਲੋਈਆਂ ਮਤਲਬ ਕਿ ਕਢਾਈ ਕਰਵਾਉਂਦੇ ਲੋਈਆਂ 'ਤੇ, ਉਹ ਕਰਵਾਉਂਦੇ ਆ ਜਿੱਦਾਂ ਵੀ ਉਹਨਾਂ ਨੇ ਮਤਲਬ ਪੰਜਾਬ ਦਾ ਨਕਸ਼ਾ ਬਣਵਾ ਕੇ ਅਤੇ ਪੂਰੀ 35 ਲਿਖਵਾ ਕੇ, ਅਸੀਂ ਉੱਦਾਂ ਵੀ ਤਿਆਰ ਕਰਦੇ ਹਾਂ।
ਹੂੰ। ਹਾਂਜੀ। ਜਿੱਦਾਂ ਇਹ ਚੁੰਨੀ ਕੀਤੀ ਹੈ ਤੁਸੀਂ।
ਹਾਂਜੀ, ਇਹ ਪੇਂਟ ਕੀਤੀ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਜਿਵੇਂ ਜਾਗੋ ਤੇ ਲੈਂਦੇ ਆ ਮੁੰਡੇ ਲੋਈਆਂ ਹਨਾ, ਉਹ ਵੀ ਕਰ ਦਿੰਦੇ ਹੋ ਤਿਆਰ?
ਹਾਂਜੀ ਹਾਂਜੀ, ਉਹ ਵੀ ਕਰ ਦਿੰਦੇ ਹਾਂ ਆਪਣੀਆਂ।
ਠੀਕ ਹੈ ਜੀ। ਚਾਦਰੇ ਵੀ ਤਿਆਰ ਕਰਦੇ ਹੋ?
ਹਾਂਜੀ, ਬਿਲਕੁਲ, ਚਾਦਰੇ ਵੀ ਤਿਆਰ ਕਰਦੇ। ਜਿੱਦਾਂ ਅੱਜ ਕੱਲ੍ਹ ਮਤਲਬ ਕਿ ਮੁੰਡੇ ਮੋਰਨੀਆਂ ਵਾਲੇ ਚਾਦਰੇ ਬਣਵਾਉਂਦੇ ਆ, ਅਸੀਂ ਉਹ ਵੀ ਜੇ ਕਹਿਣ ਪੇਂਟ ਵੀ ਕਰ ਦਿੰਦੇ ਹਾਂ, ਹੱਥ ਦੀ ਕਢਾਈ ਵੀ, ਮਸ਼ੀਨੀ ਕਢਾਈ ਵੀ, ਤਿੰਨੋਂ ਤਰ੍ਹਾਂ ਦਾ ਅਸੀਂ ਕਰਦੇ ਕੰਮ।
ਜੀ ਬਿਲਕੁਲ ਭੈਣੇ।
ਹਾਂਜੀ, ਬਾਕੀ ਅਸੀਂ ਆਹ ਕਿੱਟਾਂ ਬਣਾ ਰਹੇ ਹਾਂ ਬਿਲਕੁਲ।
ਉਹ ਹਾਂ, ਆਹ ਦੇਖੋ ਜੀ, ਇਹ ਕਿੱਟਾਂ ਵੀ ਤਿਆਰ ਕਰਦੇ ਨੇ।
ਹਾਂਜੀ।
ਇਹਨਾਂ ਸਮਾਨ ਦੇ ਰੇਟ ਕਿੰਨੇ ਕੁ ਹੁੰਦੇ ਨੇ ਜੀ? ਸਮਾਨ ਦਾ ਮੰਨ ਲਓ ਅੰਦਾਜ਼ਾ, ਜਿਵੇਂ ਝੋਲੇ ਹੈਗੇ ਆ ਇਹ ਪੇਂਟ ਵਾਲਾ ਜਾਂ ਕਢਾਈ ਵਾਲਾ ਝੋਲਾ, ਤੁਸੀਂ ਕੀ ਕੀ ਰੇਟ ਸੇਲ ਕਰਦੇ ਹੋ?
ਹਾਂਜੀ, ਅਸੀਂ ਇਹਨਾਂ ਦਾ ਸਾਰਿਆਂ ਦਾ ਦੇਖਦੇ ਹਾਂ ਵੀ ਪਹਿਲਾਂ ਕੱਪੜੇ ਦਾ ਹਿਸਾਬ ਦੇਖਦੇ ਹਾਂ ਵੀ ਕੱਪੜਾ ਜਿਹੜਾ ਜ਼ਿਆਦਾ ਮਹਿੰਗਾ ਕੱਪੜਾ, ਉਹਦਾ ਥੋੜ੍ਹਾ ਰੇਟ ਜ਼ਿਆਦਾ ਹੁੰਦਾ।
ਹੂੰ।
ਜਿੱਦਾਂ ਹੁਣ ਆਹ ਹੀ ਦੇਖੋ ਫਰਕ, ਇਹ 200 ਦਾ ਝੋਲਾ ਸੇਲ ਹੋ ਰਿਹਾ, ਇਹ ਕੱਪੜੇ ਦਾ ਫਰਕ ਆ।
ਹੂੰ। ਹਾਂਜੀ।
ਇਹ ਸੇਮ ਹੀ ਇਹਦੇ 'ਤੇ ਪੇਂਟ ਇੱਦਾਂ ਦਾ ਹੀ ਅਤੇ ਇਹ 300 ਦਾ ਸੇਲ ਹੋ ਰਿਹਾ, ਕਿਉਂਕਿ ਕੱਪੜੇ ਦਾ ਫਰਕ ਆ ਆਪਸ ਵਿੱਚ।
ਹਾਂਜੀ। ਹਾਂਜੀ।
ਅਤੇ ਆਹ ਸਾਡਾ ਹੈਗਾ ਹੀ ਹੱਥ ਦੀ ਕਢਾਈ ਕੀਤੀ ਹੋਈ ਆ, ਇਹਦਾ ਤਾਂ ਇੱਦੂ ਜ਼ਿਆਦਾ ਰੇਂਜ ਹੈਗੀ ਇਹਦੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਮੰਨ ਲਓ ਜਿੰਨਾ ਕੋਈ ਗੁੜ ਪਾਊਗਾ ਉਨਾ ਹੀ ਮਿੱਠਾ ਹਨਾ, ਜਿੱਦਾਂ ਦੀ ਕੁਆਲਿਟੀ ਹੋਊਗੀ ਉੱਦਾਂ ਦੇ ਰੇਟ ਹੈਗਾ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਦੇ ਹਿਸਾਬ 'ਤੇ ਅਸੀਂ ਡਿਸਾਈਡ ਕਰਦੇ ਹਾਂ ਇਹਨਾਂ ਦਾ ਰੇਟ ਜੀ ਅਲੱਗ ਅਲੱਗ।
ਅੱਜ ਤੁਸੀਂ ਇੱਥੇ ਫਰੀਦਕੋਟ ਮੇਲੇ 'ਚ ਆਏ ਹੋ, ਕਿਵੇਂ ਦਾ ਹੁੰਗਾਰਾ ਮਿਲਿਆ ਇਸ ਕੰਮ ਨੂੰ, ਲੋਕਾਂ ਨੇ ਕੀ ਕਿਹਾ ਤੁਹਾਨੂੰ?
ਜਦੋਂ ਤਾਂ ਅਸੀਂ ਆਏ ਸੀ ਉਦੋਂ ਨਹੀਂ ਲੱਗ ਰਿਹਾ ਸੀਗਾ ਵੀ ਸਾਨੂੰ ਵੀ ਇੱਦਾਂ ਵਧੀਆ ਭਰਵਾਂ ਇੰਨਾ ਹੰਗਾਰਾ, ਜਾਣੀ ਤੇ ਜੋ ਸੋਚਿਆ ਸੀ ਉਸ ਤੋਂ ਵੱਧ ਸਾਨੂੰ ਇੱਥੇ ਮਿਲਿਆ ਜੀ। ਬਹੁਤ ਵਧੀਆ ਲੱਗਿਆ ਆ ਕੇ ਮੇਲੇ 'ਤੇ, ਅਤੇ ਬਾਕੀ ਭੈਣ ਭਰਾਵਾਂ ਨੇ ਸਭ ਨੇ ਸਾਡਾ ਬਹੁਤ ਸਾਥ ਦਿੱਤਾ ਜੀ।
ਹੂੰ। ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
ਹਾਂਜੀ, ਧੰਨਵਾਦ ਜੀ।